ਅੱਜ ਪੰਜਾਬ ਦੇ ਸਰਮੌਰ ਸਿੰਗਰ ਤੇ ਯਾਰਾਂ ਦਾ ਯਾਰ ਖਾਨ ਸਾਹਿਬ ਉਹਦੇ ਫਾਦਰ ਸਾਹਿਬ ਸ਼ਰੀਕ ਇਕਬਾਲ ਮਹੰਮਦ ਸਾਹਿਬ ਤੇ ਉਹਦੀ ਅੰਮਾ ਸਲਮਾ ਜੀ ਜਿਹਨਾਂ ਦਾ ਅੱਜ ਨੌਵਾਂ ਜਾਨੀ ਕਿ ਦਵਾ ਦੀ ਰਸਮ ਹੋਣ ਜਾ ਰਹੀ ਹੈ ਤੇ ਅਸੀਂ ਇੱਥੇ ਪਹੁੰਚ ਗਏ ਫੇ ਦੁੱਖ ਮਹਿਸੂਸ ਕਰਦੇ ਆ ਕਿਉਂਕਿ ਪਹਿਲਾਂ ਹੀ ਨਹੀਂ ਸਾਨੂੰ ਅੱਗੇ ਵਾਲੀਆਂ ਪੁੱਲੀਆਂ ਡਾਕਟਰ ਜਸਵਿੰਦਰ ਪੱਲਾ ਸੰਗੀਤ ਸਮਰਾਟ ਚਰਨਜੀਤ ਹੁਜਾ ਸਾਹਿਬ ਔਰ ਅੱਜ ਦੀ ਪੀੜੀ ਦਾ ਉਹ ਸਰਮੌਰ ਗਾਇਕ ਰਾਜਵੀਰ ਜਵੰਦਾ ਵਰਿੰਦਰ ਘੋਮਣ ਤੇ ਸੋਨਾਲ ਸੈਣੀ ਇਹਨਾਂ ਨੂੰ ਅਸੀਂ ਭੁੱਲ ਨਹੀਂ ਸਕੀ ਫੇਰ ਵੀ ਅੱਜ ਖਾਨ ਸਾਹਿਬ ਦੇ ਅੱਬਾ ਜੀ ਤੇ ਅੰਮਾ ਜੀ ਪਰਵਧਕਾਰ ਕਰੇ ਕਿ ਉਹਨਾਂ ਨੂੰ ਆਪਣੇ ਚਰਨਾ ਵਿੱਚ ਜੰਨਤ ਬਖਸ਼ੇ ਤੇ ਪਿੱਛੇ ਸਾਰੇ ਖਾਨ ਸਾਹਿਬ ਦੇ ਪਰਿਵਾਰ ਨੂੰ ਅੱਜ ਪੰਡਾਲ ਦੋਨਾਂ ਨੇੜੇ ਸਦਮਾ ਦੋਨਾਂ ਜ਼ਿਲ੍ਹਾ ਕਪੂਰਥਾ ਵਿੱਚ ਅਸੀਂ ਸਾਰੇ ਹੀ ਸ਼ਰਦਾ ਦੇ ਫੁੱਲ ਅਰਪਣ ਕਰਨਾ ਹੈ